ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ChetanKashyap। ਸੋ ਅੱਜ ਇੱਕ ਵਾਰ ਮੁੜ ਤੋਂ ਗੱਲ ਕਰਾਂਗੇ ਸਕੂਲਾਂ ਦੀ, ਸਕੂਲਾਂ ਦੇ ਵਿੱਚ ਸਿੱਖਿਆ ਹਾਸਲ ਕਰਨ ਜਾਂਦੇ ਵਿਦਿਆਰਥੀਆਂ ਦੀ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵਕਤ ਉੱਤਰੀ ਭਾਰਤ ਹੈ ਜਿਹੜਾ ਉਹ ਸ਼ੀਤ ਲਹਿਰ ਦੀ ਲਪੇਟ ਦੇ ਵਿੱਚ ਆਇਆ ਹੋਇਆ ਹੈ ਤੇ ਬਰਫੀਲੀਆਂ ਹਵਾਵਾਂ ਚੱਲਣ ਕਾਰਨ ਦਿਨ ਪ੍ਰਤੀ ਦਿਨ ਕੜਾਕੇ ਦੀ ਠੰਡ ਦੇ ਵਿੱਚ ਜਿਹੜਾ ਇਜ਼ਾਫਾ ਹੁੰਦਾ ਹੀ ਦਿਖਾਈ ਦੇ ਰਿਹਾ ਹੈ। ਸੋ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਪੰਜਾਬ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ। ਹਾਲਾਂਕਿ ਜੇਕਰ ਆਪਾਂ ਉਸ ਦੌਰਾਨ ਪੰਜਾਬ ਦੇ ਬਹੁਤੇ ਹਿੱਸਿਆਂ ਦੀ ਗੱਲ ਕਰੀਏ ਤਾਂ ਉਸ ਦੌਰਾਨ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਜਿਹੜੀ ਉਹ ਕੜਾਕੇ ਦੀ ਠੰਡ ਉਹ ਨਹੀਂ ਪੈ ਰਹੀ ਸੀ, ਧੁੰਦਾਂ ਦਾ ਮੌਸਮ ਹੈ ਜਿਹੜਾ ਉਹ ਨਹੀਂ ਸੀ। ਪਰੰਤੂ ਜੇਕਰ ਜਿਵੇਂ ਹੀ ਸਕੂਲ ਖੁੱਲ੍ਹਦੇ ਨੇ, 1 ਜਨਵਰੀ ਤੋਂ ਨਵੇਂ ਵਰ੍ਹੇ ਤੋਂ ਸਕੂਲ ਖੁੱਲ੍ਹਦੇ ਨੇ, ਤਾਂ ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਹੈ ਉਹ ਇੱਕਦਮ ਹੀ ਵੱਧ ਜਾਂਦੀ ਹੈ ਤੇ ਪੂਰੀ ਉੱਤਰੀ ਭਾਰਤ ਦੇ ਵਿੱਚ ਇਸ ਵਕਤ ਸੀਤ ਲਹਿਰ ਆ ਜਿਹੜੀ ਉਹ ਸਿਖਰਾਂ ਤੇ ਹੈ ਤੇ ਹਰ ਇੱਕ ਵਿਅਕਤੀ ਠੰਡ ਤੋਂ ਕੰਬਦਾ ਹੋਇਆ ਠਰੂ ਠਰੂ ਕਰਦਾ ਵਿਖਾਈ ਦੇ ਰਿਹਾ ਹੈ। ਤੇ ਅਜਿਹੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਵਿਦਿਆਰਥੀਆਂ ਲਈ ਨਹੀਂ ਵਧਾਈਆਂ ਗਈਆਂ ਨੇ, ਬਲਕਿ ਸਕੂਲਾਂ ਦੇ ਸਮੇਂ ਦੇ ਵਿੱਚ ਆ ਜਿਹੜੀ ਉਹ ਤਬਦੀਲੀ ਕੀਤੀ ਗਈ ਸੀ। ਸਵੇਰ 10 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਦਾ ਸਮਾਂ ਜਿਹੜਾ ਪੰਜਾਬ ਸਰਕਾਰ ਵੱਲੋਂ ਸਕੂਲਾਂ ਦਾ ਉਹ ਮਿੱਥ ਦਿੱਤਾ ਗਿਆ ਸੀ। ਸੋ ਹੁਣ ਬਹੁਤ ਸਾਰੇ ਮਾਪਿਆਂ ਦੇ ਫੋਨ ਕਾਲਸ ਵੀ ਆਏ ਨੇ, ਸਾਡੇ ਪੇਜ ਤੇ ਮੈਸੇਜ ਵੀ ਆਏ ਨੇ ਕਿ ਤੁਸੀਂ ਪੰਜਾਬ ਸਰਕਾਰ ਤੱਕ ਛੋਟੇ ਬੱਚਿਆਂ ਦੀ ਗੱਲ ਪਹੁੰਚਾਓ, ਮਾਪਿਆਂ ਦੀ ਗੱਲ ਪਹੁੰਚਾਓ ਕਿ ਸਰਕਾਰ ਨੂੰ ਹੁਣ ਜਿਹੜੀ ਇਹ ਕੜਾਕੇ ਦੀ ਠੰਡ ਹੈ ਇਸ ਦੇ ਮੱਦੇਨਜ਼ਰ ਸਕੂਲਾਂ ਦੇ ਵਿੱਚ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਹਫ਼ਤੇ 10 ਦਿਨ ਦੀਆਂ ਛੁੱਟੀਆਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਜਦੋਂ ਪਹਿਲਾਂ ਵੀ 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ ਸਕੂਲਾਂ ਦੇ ਵਿੱਚ, ਤਾਂ ਉਸ ਵਕਤ ਵੀ ਸਕੂਲਾਂ ਦੇ ਅਧਿਆਪਕਾਂ ਵੱਲੋਂ ਜ਼ੂਮ ਐਪ ਰਾਹੀਂ ਯਾਨੀ ਕਿ ਆਨਲਾਈਨ ਢੰਗ ਦੇ ਨਾਲ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਗਈ ਸੀ ਤੇ ਉਸ ਵਕਤ ਠੰਡ ਵੀ ਜਿਹੜੀ ਇੰਨੀ ਨਹੀਂ ਜ਼ਿਆਦਾ ਨਹੀਂ ਸੀ। ਤੇ ਹੁਣ ਧੁੰਦਾਂ ਦਾ ਮੌਸਮ ਜਿਹੜਾ ਉਹ ਸਿਖਰਾਂ ਤੇ ਆ, ਕਹਿਰ ਜਾਰੀ ਹੈ ਧੁੰਦ ਦਾ, ਠੰਡ ਦਾ, ਕੜਾਕੇ ਦੀ ਠੰਡ ਸਿਖਰਾਂ ਤੇ ਹੈ। ਤਾਂ ਅਜਿਹੇ ਦੇ ਵਿੱਚ ਹੁਣ ਸਰਕਾਰ ਵੱਲੋਂ ਛੁੱਟੀਆਂ ਨਾ ਵਧਾਏ ਜਾਣ ਕਾਰਨ ਮਾਪੇ ਵੀ ਥੋੜ੍ਹੇ ਚਿੰਤਾ ਦੇ ਆਲਮ 'ਚ ਨੇ, ਕਿਉਂਕਿ ਸਵੇਰ ਸਮੇਂ ਵਿਦਿਆਰਥੀਆਂ ਨੂੰ, ਖਾਸ ਕਰ ਛੋਟੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜਣਾ ਕਾਫੀ ਜ਼ਿਆਦਾ ਔਖਿਆਈ ਪੇਸ਼ ਆਉਂਦੀ ਹੈ ਮਾਪਿਆਂ ਨੂੰ, ਕਿਉਂਕਿ ਜ਼ਿਆਦਾਤਰ ਗਿਣਤੀ ਅਜਿਹੇ ਮਾਪਿਆਂ ਦੀ ਹੈ ਜੋ ਕਿ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਛੱਡਣ ਲਈ ਖੁਦ ਆਪਣੇ ਵਾਹਨਾਂ ਤੇ ਜਾਂਦੇ ਨੇ। ਸੋ ਅਸੀਂ ਆਮ ਤੌਰ ਤੇ ਵੇਖਦੇ ਹਾਂ ਕਿ ਬਹੁਤੇ ਜਿਹੜੇ ਮਾਪੇ ਹੁੰਦੇ ਨੇ ਜਾਂ ਜਿਨ੍ਹਾਂ ਨੇ ਛੱਡਣ ਜਾਣਾ ਹੁੰਦਾ ਨੇ, ਘਰ ਦੇ ਜੀਅ ਛੱਡਣ ਜਾਂਦੇ ਨੇ, ਤਾਂ ਉਹਨਾਂ ਦੇ ਕੰਮਕਾਰ ਦਾ ਸਮਾਂ ਵੀ ਹੈ ਜਿਹੜਾ ਉਹ ਸਵੇਰ ਸਮੇਂ ਹੁੰਦਾ ਹੈ, 9, 9:30 ਦੇ ਕਰੀਬ ਦਾ ਸਮਾਂ ਹੁੰਦਾ ਹੈ, ਤਾਂ ਉਹੀ ਸਮਾਂ ਹੁੰਦਾ ਹੈ ਵਿਦਿਆਰਥੀਆਂ ਨੂੰ ਸਕੂਲ ਛੱਡਣ ਦਾ। ਸੋ ਜਿਸ ਕਾਰਨ ਮਾਪੇ ਵੀ ਆ ਜਿਹੜੇ ਉਹ ਦੁਬਿਧਾ ਦੇ ਵਿੱਚ ਪਏ ਹੋਏ ਜਾਪ ਰਹੇ ਨੇ। ਸੋ ਲਗਾਤਾਰ ਮੈਨੂੰ ਫੋਨ ਕਾਲਸ ਵੀ ਆ ਰਹੀਆਂ, ਸੋ ਸਾਡੇ ਅਦਾਰਾ HOSHIARPUR NEWS channel ਇਸ ਤੇ ਸਾਨੂੰ ਮੈਸੇਜ ਵੀ ਆ ਰਹੇ ਨੇ ਸਾਡੇ ਦਰਸ਼ਕਾਂ ਦੇ ਜਾਂ ਜਿਹੜੇ ਲੋਕ ਆਪਣੀ ਆਵਾਜ਼ ਆ ਜਿਹੜੀ ਉਹ ਸਰਕਾਰੀ ਦਰਬਾਰ ਤੱਕ ਪਹੁੰਚਾਉਣਾ ਚਾਹੁੰਦੇ ਨੇ। ਸੋ ਉਸੇ ਨੂੰ ਲੈ ਕੇ ਅੱਜ ਦਾ ਇਹ ਪ੍ਰੋਗਰਾਮ ਕੀਤਾ ਗਿਆ। ਸੋ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਕਿ ਠੰਡ ਦੇ ਮੌਸਮ ਨੂੰ ਵੇਖਦਿਆਂ ਹੋਇਆਂ ਛੋਟੇ ਬੱਚਿਆਂ ਨੂੰ ਜਿਹੜੀਆਂ ਛੁੱਟੀਆਂ ਸਕੂਲਾਂ ਦੇ ਵਿੱਚ ਜ਼ਰੂਰ ਕੀਤੀਆਂ ਜਾਣ, ਕਿਉਂਕਿ ਇਸ ਤੋਂ ਪਹਿਲਾਂ ਵੀ ਸਕੂਲਾਂ ਦੇ ਵਿੱਚ ਜ਼ੂਮ ਐਪ ਰਾਹੀਂ ਆਨਲਾਈਨ ਢੰਗ ਦੇ ਨਾਲ ਵਿਦਿਆਰਥੀਆਂ ਦੀ ਜਿਹੜੀ ਸਿੱਖਿਆ ਉਹ ਨਿਰੰਤਰ ਜਾਰੀ ਰੱਖੀ ਗਈ ਸੀ। ਸੋ ਇੱਕ ਵਾਰ ਮੁੜ ਤੋਂ ਸਰਕਾਰ ਨੂੰ ਮਾਪਿਆਂ ਦੀ ਇਸ ਮੰਗ ਨੂੰ ਵੇਖਦਿਆਂ ਹੋਇਆਂ, ਇਸ ਅਪੀਲ ਨੂੰ ਵੇਖਦਿਆਂ ਹੋਇਆਂ ਜ਼ਰੂਰ ਥੋੜ੍ਹੇ ਬਹੁਤੇ ਦਿਨਾਂ ਲਈ ਕੁਝ ਨਾ ਕੁਝ ਫੈਸਲਾ ਜਿਹੜਾ ਉਹ ਜ਼ਰੂਰ ਲੈਣਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।